thank yeah. you ਹਾਂਜੀ ਦੋਸਤੋ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਦੋਸਤੋ ਅਸੀਂ ਗੱਲ ਕਰਦੇ ਆ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ਼ ਇੰਟਰਪ੍ਰਾਈਜ਼ ਗਾਗੋਵਾਲ ਦੋਸਤੋ ਅੱਜ ਆਪਾਂ ਇੱਥੇ ਪਹੁੰਚੇ ਆਂ ਆਪਾਂ ਸੋਲਰ ਗੀజర్ ਸਟਾਲ ਆ ਜਿਹੜਾ ਕੀਤਾ ਗਿਆ ਯਾਨੀ ਕਿ ਲਾਇਆ ਗਿਆ ਤੇ ਇਹਦੇ ਬਾਰੇ ਜਾਣਕਾਰੀ ਆ ਜਿਹੜੀ ਆਪਾਂ ਤੁਹਾਨੂੰ ਦਿੰਨੇ ਆਂਗੇ ਤੇ ਇਧਰੋਂ ਬਦਲ ਕੇ ਹਾਂਜੀ ਭਾਈ ਜੀ ਇਹ ਤਾਂ ਆਪਣਾ 200 ਲੀਟਰ ਦਾ ਸਟੇਮ ਦਾ 10 ਰੁਪਆ ਬਾਟਿੰਗ ਇਹ ਪਏ ਉਸ ਤੋਂ ਲੈ ਕੇ ਦੱਸਣਾ ਉਹ ਇਹ ਕਿ ਡਾਊਨ ਜਾਈ ਹਾਂ ਹਾਂ ਇਹ ਦੱਸ ਦੋ ਜਰੂਰੀ ਹੈ ਉਹਨੂੰ ਪਤਾ ਜਿਆਦਾ ਸਟੈਟਰ ਬਣਿਆ ਬਣਾਈ ਹੁੰਦਾ ਹਾਂ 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 ਇੱਧਰ ਆ ਗਿਆ ਆਪਣਾ ਇਹ ਹੋ ਗਿਆ ਕੋਲ ਵਾਟਰ ਕੋਲ ਵਾਟਰ ਜਾਨੀ ਕਿ ਟੈਂਕੀ ਬਣੀ ਜਿਹੜਾ ਪਾਣੀ ਆਉਣਾ ਇੱਧਰ ਉਹ ਟੈਂਕੀ ਜਿਹੜੀ ਪਾਣੀ ਆਵੇ ਠੀਕ ਹੈ ਜੀ ਇਹ ਟੈਂਕੀ ਦੇ ਬਰਾਬਰ ਦਾ ਮੇਲ ਦਾ ਹੋਣਾ ਚਾਹੀਦਾ ਹੈ ਠੀਕ ਹੈ ਜੀ ਆ ਮੇਲ ਹੋਗਾ ਦਾ ਠੀਕ ਹੈ ਜੀ ਹਾਂ ਉੱਪਰ ਹੋਣਾ ਚਾਹੀਦਾ ਜਿਆਦਾ ਵੀ ਉੱਪਰ ਨਹੀਂ ਹੋਣਾ ਚਾਹੀਦਾ ਠੀਕ ਹੈ ਜੀ ਥੱਲੇ ਆ ਤਾਂ ਪਾਣੀ ਨਹੀਂ ਦੇ ਉੱਪਰ ਜਾਊਗਾ ਠੀਕ ਹੈ ਜੀ ਦੂਜਾ ਨੰਬਰ ਇਹ ਆ

ਤੇ ਜਿਹੜਾ ਮਤਲਬ ਕਿ ਉਹ ਹਾਈਟ ਜਿਹੜੀ ਉਹ ਲੱਗਣੀ ਹੈਗੀ ਹਵਾ ਵਾਸਤੇ ਉਹ ਇਹਦੇ ਹਵਾ ਵਾਲਾ ਪੁਆਇੰਟ ਆ ਜਿਹੜਾ ਉਹ ਦੇਣੀ ਦੇਣੀ ਤੇ ਪੈਣਾ ਇਹਨੂੰ ਬਣਾ ਲਾਂਗੇ ਬਾਅਦ ਵਿੱਚ ਪਲੰਬਰ ਨੇ ਕਰਤਾ ਠੀਕ ਗੱਲ ਹਾਂ ਐ ਕਰਾਂਗੇ ਬਾਅਦ ਚ ਬਣਾ ਦੇਣਗੇ ਤੇ ਜਿਹੜੀ ਇਹ ਟਿਊਬ ਆ ਜਿਹੜੀ ਕਿੰਨੇ ਮਤਲਬ ਕਿ ਵੀ 1800 ਮੀਮਰ 1800 ਮੀਮਰ ਜਿਹੜਾ ਟੈਂਕ ਆ ਭਈ ਇਹ ਆਪਣਾ ਇਹ 200 ਲੀਟਰ ਦਾ ਮੇਰਾ ਭਈ ਅੱਛਾ 200 ਲੀਟਰ ਦਾ ਜਿਵੇਂ ਬੱਦਲ ਬਈ ਐ ਬਈ ਪੂਰਾ ਕਰਦਾ ਫਰਕ ਇਹ ਸ਼ਾਮ ਜਿਵੇਂ ਅੱਤ ਸਵੇਰੇ ਜਿਵੇਂ ਮਦਮ ਜਾਂ ਸੂਰਜ ਹੁੰਦਾ ਹੈਗਾ ਮੇਰਾ ਰਿਜ਼ਲਟ ਹੈਗਾ ਹੂੰ ਉੱਤੇ ਤੱਕ ਕੇ ਸੂਰਜ ਦੀਆਂ ਜਿਹੜੇ ਤੇ 15 20 ਮਿੰਟ ਵੀ ਕਿਰਨ ਪੈਗੀਆਂ ਹਾਂ ਉਹ ਪੋਟਾਪ ਗਰਮ ਪਾਣੀ ਕਰਦਾ ਪੂਰਾ ਸਰਦੀ ਦੇ ਵਿੱਚ ਹੁਣ ਤਾਂ ਚਲ ਹੁਣ ਤਾਂ ਕੋਈ ਆ ਜੇ ਸਰਦੀ ਦੇ ਵਿੱਚ ਹਾਂ ਹਾਂ ਸਰਦੀ ਦੇ ਵਿੱਚ ਹਾਂ ਸਰਦੀ ਦੇ ਵਿੱਚ ਜਦੋਂ ਰੋੜਾ ਇਹ 10 15 ਮਿੰਟ ਜਿਹੜੇ ਧੁੱਪ ਪੈਗੀ 200 200 ਲੀਟਰ ਪਾਣੀ ਗਰਮ ਕਰਦੇ ਠੀਕ ਹੈ ਜੇ ਨਹੀਂ ਵੀ ਹੈਗਾ ਜੇ ਆਪਨੇ ਭਰਾਇਆ ਮੇਰਾ ਬਈ ਇਹ ਨਹੀਂ ਵੀ ਹੈਗਾ ਤਾਂ ਕਿਵਰੀ ਮੌਸਮ ਖਰਾਬ ਹੋ ਜਾਂਦਾ ਕਿ ਸਨਲਾਈਟ ਨਹੀਂ ਆਉਂਦੀ ਹੈ ਨਾ ਸਨਲਾਈਟ ਨਹੀਂ ਤਾਂ ਇਹ ਬਿਜਲੀ ਨਾਲ ਵੀ ਹੋ ਜਾਂਦਾ ਪੁਆਇੰਟ ਠੀਕ ਹੈ ਅੰਦਰ ਲੱਗੀ ਹੈ ਕੋਇਲ ਲੱਗੀ ਹੈ ਇਹ ਤੋਂ ਮਤਲਬ ਕਿ ਵੀ ਆਪਾਂ ਬਤ ਵੀ ਨਹੀਂ ਕਰਦਾ ਹੈਗਾ ਜੇ ਕੱਟ ਕਰ ਦਿੰਦਾ ਹੈ ਜਿੰਨੇ ਟਾਈਮ ਜਿੰਨੇ ਆਪਾਂ ਆਟੋਮੈਟਿਕ ਹੋ ਜਾਂਦਾ ਹੈਗਾ ਆਟੋਮੈਟਿਕ ਕੱਟ ਹੋ ਜਾਂਦਾ ਠੀਕ ਹੈ ਧਰਮ ਕਰ ਠੀਕ ਹੈ ਜੀ ਸੋ ਦੋਸਤੋ ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਜਰੂਰ ਕਰੋ ਜੀ ਸਨਰਾਈਜ਼ ਐਂਟਰਪ੍ਰਾਈਜ਼ ਗਾਗੋਵਾਲ ਸੋਲਰ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਓਕੇ ਜੀ ਦੋਸਤੋ ਧੰਨਵਾਦ